ਸਾਰੀ ਸੰਗਤ ਨੂੰ ਜੈ ਮਾਂ ਨੈਣਾ ਦੇਵੀ। ਮਾਤਾ ਸ੍ਰੀ ਨੈਣਾ ਦੇਵੀ ਲੰਗਰ ਸੇਵਾ ਦਲ ਸੰਗਰੂਰ ਵੱਲੋਂ ਸਾਰੀ ਸੰਗਤ ਨੂੰ ਜੈ ਮਾਤਾ ਦੀ ਜੀ। ਇਹ ਸਾਡਾ 14ਵਾਂ ਵਿਸ਼ਾਲ ਭੰਡਾਰਾ ਮਹਾਮਾਈ ਦੀ ਕਿਰਪਾ ਨਾਲ ਲੱਗ ਰਿਹਾ ਜੀ। ਇਸ ਵਾਰ ਰੋਡ ਉੱਪਰ, ਅਨੰਦਪੁਰ ਸਾਹਿਬ ਰੋਡ ਦੇ ਉੱਪਰ ਲੱਗਾ ਹੋਇਆ। ਇਹ ਸਾਡਾ ਜੋ ਭੰਡਾਰਾ ਹੈ 23 ਤਰੀਕ ਤੋਂ ਲਗਾ ਕੇ 31 ਜੁਲਾਈ ਜਾਗਰਣ ਤੱਕ ਰਹੇਗਾ। 1 ਅਗਸਤ ਨੂੰ ਭੰਡਾਰਾ ਸੰਪੂਰਨ ਹੋ ਜਾਏਗਾ ਜੀ, ਸਵੇਰ ਮਾਤਾ ਦੀ ਆਰਤੀ ਤੋਂ ਬਾਅਦ। ਇਹ 31 ਤਰੀਕ ਦਾ ਜਾਗਰਣ ਰੱਖਿਆ ਹੋਇਆ। ਜਾਗਰਣ ਵਿੱਚ ਆਪਣੇ ਜਾਣੇ ਪਹਿਚਾਣੇ ਸਿੰਗਰ ਵਿਕਰਮ ਰਾਠੌੜ ਜੀ ਆ ਰਹੇ ਨੇ ਤੇ ਸਾਡੀ ਹੱਥ ਬੰਨ੍ਹ ਕੇ ਸਾਰੀ ਕਮੇਟੀ ਵੱਲੋਂ ਬੇਨਤੀ ਆ ਕਿ ਦੂਰੋਂ ਨੇੜੋਂ ਜਿੰਨੀਆਂ ਵੀ ਸੰਗਤਾਂ ਤੱਕ ਸਾਡੀ ਇਹ ਵੀਡੀਓ ਪਹੁੰਚਦੀ ਆ, ਸਾਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਤੇ ਮਹਾਮਾਈ ਦਾ ਗੁਣਗਾਨ ਸੁਣਨਾ। ਅਸੀਂ ਬੜੇ ਤਹਿ ਦਿਲ ਤੋਂ, ਸਾਡੀ ਪੂਰੀ ਟੀਮ, ਬੜੇ ਤਹਿ ਦਿਲ ਤੋਂ ਸਾਡੀ ਸਾਰੀ ਟੀਮ ਧੰਨਵਾਦੀ ਆ। ਬੜੀ ਥਲੀ ਦੇ ਸਰਪੰਚ ਸਾਹਿਬ, ਛੋਟੀ ਥਲੀ ਦੇ ਸਰਪੰਚ ਸਾਹਿਬ ਤੇ ਸਿੰਘੂ ਵਾਲੇ ਦੇ ਸਰਪੰਚ ਸਾਹਿਬ, ਘਨੌਲੀ ਪਿੰਡ, ਨੂਹੋ ਕਨੌਲੀ ਐਂਡ ਥਰਮਲ ਪਲਾਂਟ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹਨਾਂ ਦੇ ਸਹਿਯੋਗ ਸਦਕਾ ਹੀ ਇਹ ਲੰਗਰ ਲਗਾਉਣ 'ਚ ਅੱਜ ਕਾਮਯਾਬ ਹੋਏ ਆ। ਤੇ ਇੰਨਾ ਕਹਿੰਦਾ ਹੋਇਆ, ਜੈ ਮਾਂ ਨੈਣਾ ਦੇਵੀ।
ਜਿਹੜਾ ਤੁਹਾਡਾ ਲੰਗਰ ਹੈ ਜੀ, ਸਵੇਰੇ ਕਿੰਨੇ ਵਜੇ ਸਟਾਰਟ ਹੋ ਜਾਂਦਾ ਹੈ?
ਇਹ ਵੀਰ ਜੀ, ਵੈਸੇ ਤਾਂ ਦਿਨ ਪਰ ਰਾਤ ਜਦੋਂ ਵੀ 24 ਘੰਟੇ ਕੋਈ ਵੀ ਆਵੇ, ਸਾਡੇ ਕੋਲੇ ਹਰ ਚੀਜ਼ ਦੀ ਸਹੂਲਤ ਆ, ਪਰ ਸਵੇਰੇ ਤਕਰੀਬਨ 6, 6:30 ਤੋਂ ਪਰਾਂਠਾ, ਆਲੂਆਂ ਵਾਲੇ ਪਰਾਂਠੇ ਜਾਂ ਦਾਲ ਦੇ ਪਰਾਂਠੇ, ਜਿੱਦਾਂ ਦੀ ਵੀ ਸਹੂਲਤ ਹੁੰਦੀ ਆ, ਜੋ ਮਹਾਮਾਈ ਨੇ ਸਾਨੂੰ ਬਖਸ਼ਿਸ਼ ਦਿੱਤੀ ਆ, ਉਸ ਦੇ ਅਕੋਰਡਿੰਗ ਲੱਸੀ ਨਾਲ, ਚਾਹ ਨਾਲ ਸਨੈਕਸ, ਸਵੇਰ ਦਾ ਨਾਸ਼ਤਾ ਕਰਾਇਆ ਜਾਂਦਾ ਸੰਗਤ ਨੂੰ। ਉਸ ਤੋਂ ਬਾਅਦ ਕੋਈ ਵੀ ਸਬਜ਼ੀ ਨਾਲ ਰੋਟੀ ਚੱਲਦੀ ਹੈ ਜੀ। ਫਿਰ ਇੱਕ ਸਟਾਲ ਚੱਲੇਗੀ, ਜਿਸ ਤਰ੍ਹਾਂ ਅੱਜ ਸਾਡੇ ਕੈਟਲਸ ਦੀ ਸਟਾਲ ਚੱਲਣੀ ਆ ਹੁਣ 5 ਕੁ ਵਜੇ, 6 ਵਜੇ ਦੇ ਤਕਰੀਬਨ, ਤੇ ਉਸ ਤੋਂ ਬਾਅਦ ਫਿਰ ਦਾਲ ਫੁਲਕਾ, ਲਾਈਟ ਨਾਸ਼ਤਾ ਨਾਈਟ ਦਾ ਜੀ।
ਲੰਗਰ ਤੋਂ ਇਲਾਵਾ ਤੁਹਾਡੇ ਕੋਲ ਕੀ ਕੀ ਸਹੂਲਤ ਹੈ ਜਿਹੜੀ ਹੈ ਮੌਜੂਦ ਹੈ?
ਲੰਗਰ ਤੋਂ ਇਲਾਵਾ ਵੀ ਜੀ ਸਾਡੇ ਕੋਲ ਪੈਣ ਦੀ ਫੈਸਿਲਿਟੀ ਹੈ ਜੀ, ਸੌਣ ਦੀ, ਆਰਾਮ ਕਰਨ ਲਈ ਟਾਇਲਟ ਬਾਥਰੂਮ ਦੀ ਫੈਸਿਲਿਟੀ ਹੈ, ਜਿਹਦੀ ਸਭ ਤੋਂ ਵੱਧ ਦਿੱਕਤ ਆਉਂਦੀ ਹੈ ਸੰਗਤ ਨੂੰ, ਔਰ ਮੈਡੀਸਨ ਦੀ ਫੁੱਲ ਫੈਸਿਲਿਟੀ ਹੈ ਜੀ। ਡਾਕਟਰ ਸਾਹਿਬ ਵੀ ਅਵੇਲੇਬਲ ਨੇ। ਜੇ ਕੋਈ ਐਮਰਜੈਂਸੀ ਹੈ ਕਿਸੇ ਤਰੀਕੇ ਦੀ, ਤਾਂ ਸਾਨੂੰ ਦੂਰੋਂ ਨੇੜੋਂ ਵੀ ਕੰਟੈਕਟ ਕਰਨ ਤੇ ਮਤਲਬ ਫੁੱਲ ਫੈਸਿਲਿਟੀ ਦਿੱਤੀ ਜਾਏਗੀ, ਹਰ ਤਰੀਕੇ ਦੀ ਸਹੂਲਤ ਪ੍ਰੋਵਾਈਡ ਕਰਾਈ ਜਾਏਗੀ। ਇਹ ਨਹੀਂ ਜ਼ਰੂਰੀ ਕਿ ਤੁਸੀਂ ਲੰਗਰ ਦੇ ਵਿੱਚ ਆ ਕੇ ਹੀ, ਥੋੜ੍ਹਾ ਬਹੁਤ ਅੱਗੇ ਪਿੱਛੇ ਤਾਂ ਅਸੀਂ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਤੁਹਾਨੂੰ ਉੱਥੇ ਵੀ ਮੈਡੀਕਲ ਸੁਵਿਧਾ ਜੋ ਹੈ ਪ੍ਰੋਵਾਈਡ ਕਰਵਾਈ ਜਾਵੇ।
ਤੇ ਜਿਹੜਾ ਤੁਹਾਡਾ ਜਗਰਾਤਾ ਤਾਂ ਜੀ ਕਿੰਨੀ ਤਰੀਕ ਨੂੰ ਹੈ?
ਇਹ ਜਾਗਰਣ ਜਿਹੜਾ ਹੈਗਾ ਜੀ ਸਾਡਾ 31 ਤਰੀਕ ਦਾ ਰੱਖਿਆ ਹੋਇਆ ਜੀ। ਤੇ
ਇਹਦਾ ਸਿੱਧਾ ਪ੍ਰਸਾਰਣ ਕਿਤੇ ਆਏਗਾ?
ਇਹਦਾ ਸਿੱਧਾ ਪ੍ਰਸਾਰਣ ਸਾਡਾ G star TV ਤੇ ਲਾਈਵ ਚੱਲੇਗਾ ਜੀ। ਤੇ ਹਰ ਵਾਰ ਸਾਡੇ ਵੀਰ ਜੀ ਕਿਰਪਾਲ ਸਿੰਘ ਜੀ, ਇਹਨਾਂ ਦੇ ਅਸੀਂ ਬੜੇ ਧੰਨਵਾਦੀ ਹਾਂ, ਸਾਡੇ ਲੰਗਰ ਦਾ ਵੀ ਤੇ ਜਾਗਰਣ ਦਾ ਵੀ। ਹਰ ਸਾਲ ਜੋ ਹੈ ਲਾਈਵ ਟੈਲੀਕਾਸਟ ਕਰਦੇ ਆ ਆਪਣੇ ਚੈਨਲ ਦੇ ਉੱਤੇ। ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਵੀਰ ਜੀ ਦਾ, ਜਿਨ੍ਹਾਂ ਦੇ ਸਦਕਾ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਆ ਤੇ ਤੁਹਾਨੂੰ ਸਾਡੇ ਬਾਰੇ ਪਤਾ ਲੱਗਦਾ ਵੀ ਜੋ ਵੀ ਫੈਸਿਲਿਟੀ ਹੈ ਜਾਂ ਇੱਥੇ ਲੰਗਰ ਲੱਗਿਆ ਤੇ ਸੰਗਤ ਸਾਡੇ ਕੋਲ ਰੁਕਦੀ, ਸਾਨੂੰ ਸੇਵਾ ਦਾ ਮੌਕਾ ਮਿਲਦਾ ਜੀ।
ਤੇ ਤੁਹਾਡੇ ਜਿਹੜੀ ਲੰਗਰ ਦੀ ਲੋਕੇਸ਼ਨ ਹੈ, ਉਹ ਕਿਹੜੀ ਹੈ?
ਸਾਡੀ ਲੰਗਰ ਦੀ ਲੋਕੇਸ਼ਨ ਵੀਰ ਜੀ, ਕਿਸੇ ਨੇ ਵੀ ਆਉਣਾ ਤਾਂ ਇੱਥੇ ਜਿਹੜਾ ਘਨੌਲੀ ਪਿੰਡ ਦਾ ਬੈਰੀਅਰ ਹੈ ਜੀ, ਨੇੜੇ ਘਨੌਲੀ ਪਿੰਡ ਬੈਰੀਅਰ ਬੜੀ ਥਲੀ।
ਠੀਕ ਹੈ। ਮੰਨ ਲਓ ਤੁਹਾਨੂੰ ਕਿਸੇ ਨੇ ਸਹੂਲਤ ਦੇਣੀ ਹੈ, ਕੋਈ ਪੈਸੇ ਦੇ ਨਾਲ, ਕੈਸ਼ ਦੇ ਨਾਲ ਦੇਣੀ ਹੈ, ਤਾਂ ਤੁਹਾਡਾ ਕੋਲ ਗੂਗਲ ਪੇ ਨੰਬਰ ਹੈ ਜਿਹੜਾ, ਕੀ ਹੈ?
ਗੂਗਲ ਪੇ ਨੰਬਰ ਹੈਗਾ ਜੀ ਸਾਡਾ 9815177704।
ਜੀ, ਤੇ ਹੋਰ ਕੀ ਇਲਾਕਾ ਨਿਵਾਸੀਆਂ ਨੂੰ ਜਾਂ ਸ਼ਰਧਾਲੂਆਂ ਨੂੰ ਤੁਸੀਂ ਕੀ ਕਹੋਗੇ?
ਸ਼ਰਧਾਲੂਆਂ ਨੂੰ ਜਾਂ ਇਲਾਕਾ ਨਿਵਾਸੀਆਂ ਨੂੰ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਲੰਗਰ ਦੇ ਵਿੱਚ ਪਹੁੰਚ ਕੇ ਸੇਵਾ ਕਰੋ, ਸਾਡਾ ਸਹਿਯੋਗ ਦਿਓ, ਕਿਉਂਕਿ ਸਾਡੇ ਕੋਲੇ ਸੇਵਾ ਦੀ ਬਹੁਤ ਘੱਟ ਸਾਡੀ ਟੀਮ ਇਸ ਵਾਰ। ਪਹਿਲਾਂ ਸ਼ੁਰੂਆਤ ਆ ਸਾਡੀ ਹਾਈ ਰੋਡ 'ਤੇ। ਇਸ ਤੋਂ ਪਹਿਲਾਂ ਅਸੀਂ ਲੰਗਰ ਨਹਿਰ 'ਤੇ ਲਾਉਂਦੇ ਸੀ, ਉੱਥੇ ਸਾਡੀ ਟੀਮ ਵੱਡੀ ਸੀਗੀ। ਹੁਣ ਅਸੀਂ ਡਬਲ ਕਰ ਦਿੱਤਾ। ਦੋ ਜਗ੍ਹਾ ਤੇ ਮਾਤਾ ਰਾਣੀ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਟੀਮ ਮੈਂਬਰ ਸਾਡੇ ਹਜੇ ਘੱਟ ਆ। ਸਾਡੀ ਬੇਨਤੀ ਹੈ ਕਿ ਸਾਡੇ ਨਾਲ ਵੱਧ ਤੋਂ ਵੱਧ ਲੋਕ ਸਹਿਯੋਗ ਕਰੋ, ਜੁੜੋ ਤੇ ਸਹਿਯੋਗ ਕਰੋ ਸਾਡਾ। ਜੈ ਮਾਂ ਨੈਣਾ ਦੇਵੀ। ਜੈਕਾਰਾ ਮਾਂ ਸੁਨਹਿਰੀ ਨੇਤਰਾਂ ਵਾਲੀ ਦਾ।
ਮਾਤਾ ਤੋਂ ਖੁਸ਼ੀਆਂ ਪ੍ਰਾਪਤ ਕਰਕੇ ਲੈ ਕੇ ਜਾਓ। ਲੰਗਰ ਛਕੋ ਜੀ, ਆਓ ਲੰਗਰ ਛਕੋ।
ਆਓ ਜੀ, ਦਾ ਪ੍ਰਸ਼ਾਦਾ, ਲੰਗਰ ਛਕ ਕੇ ਜਾਓ ਮਾਤਾ ਦੇ ਪੰਡਾਲ ਦੇ ਅੰਦਰ।
ਜੈ ਮਾਤਾ ਦੀ। ਜੈ ਮਾਂ ਨੈਣਾ ਦੇਵੀ ਲੰਗਰ ਸੇਵਾ ਦਲ ਸੰਗਰੂਰ ਵੱਲੋਂ ਘਨੌਲੀ ਬੈਰੀਅਰ ਉੱਪਰ 14ਵਾਂ ਵਿਸ਼ਾਲ ਭੰਡਾਰਾ ਮਾਤਾ ਜੀ ਨੈਣਾ ਦੇਵੀ ਜੀ ਦੇ ਆਸ਼ੀਰਵਾਦ ਲਗਾਇਆ ਜਾ ਰਿਹਾ। ਇੱਥੇ ਪਹੁੰਚ ਕੇ ਸਾਨੂੰ ਸੇਵਾ ਦਾ ਮੌਕਾ ਦਿਓ ਜੀ। ਇੱਥੋਂ ਦੇ ਇਲਾਕੇ ਨਿਵਾਸੀਆਂ ਦਾ ਸਾਨੂੰ ਬਹੁਤ ਸਹਿਯੋਗ ਹੈ ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਅੱਗੇ ਅੱਗੇ ਅੱਗੇ।
ਸਾਡੇ ਇਲਾਕੇ ਦੇ ਜਿੱਥੇ ਲੰਗਰ ਲੱਗਾ ਹੋਇਆ, ਸਾਡਾ ਬੜਾ ਥਲੀ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਬਰਿੰਦਰ ਸਿੰਘ ਜੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ। ਨਾਲ ਪੰਚ ਪਵਨਵੀਰ ਜੀ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ। ਇਹਨਾਂ ਦੀ ਜਗ੍ਹਾ ਵਿੱਚ ਹੀ ਲੰਗਰ ਲਗਾਇਆ ਹੋਇਆ ਤੇ ਬਹੁਤ ਸਹਿਯੋਗ ਹੈ ਇਹਨਾਂ ਦਾ ਸਾਨੂੰ। ਤੇ ਅੱਗੇ ਸਰਪੰਚ ਸਾਹਿਬ।
ਇੱਕ ਮਹੀਨਾ ਪਹਿਲਾਂ ਆਏ ਸੀਗੇ ਇਹ, ਤੇ ਇਹ ਕਹਿੰਦੇ ਵੀ ਸਾਨੂੰ ਲੰਗਰ ਲਾਉਣ ਵਾਸਤੇ ਜਗ੍ਹਾ ਚਾਹੀਦੀ ਹੈ। ਅਸੀਂ ਜੋ ਜਿੰਨੀ ਹਰ ਇੱਕ ਤਰ੍ਹਾਂ ਦੀ ਜਿੰਨੀ ਵੀ ਮਦਦ ਹੋ ਸਕੇ, ਪਾਣੀ, ਬਿਜਲੀ, ਹੋਰ ਬਸਤਰ ਗੁਰਦੁਆਰਾ ਸਾਹਿਬ ਤੋਂ ਜਿਹੜੀ ਵੀ ਇਹਨਾਂ ਨੂੰ ਚੀਜ਼ ਚਾਹੀਦੀ ਹੋਈ, ਉਹ ਅਸੀਂ ਕਰ ਰਹੇ ਹਾਂ ਜੀ ਇਹਨਾਂ ਦੀ ਹੈਲਪ। ਹੋਰ ਵੀ ਕਿਸੇ ਤਰ੍ਹਾਂ ਦੀ ਸਾਡੇ ਵੱਲੋਂ ਕੋਈ ਮਦਦ ਦੀ ਜ਼ਰੂਰਤ ਹੋਵੇ, ਹਰ ਟਾਈਮ 24 ਘੰਟੇ ਹਾਜ਼ਰ ਹਾਂ ਜੀ ਇਹਨਾਂ ਦੇ। ਧੰਨਵਾਦ ਜੀ।
ਅਸੀਂ ਸਾਡੀ ਪੂਰੀ ਟੀਮ ਸਰਦਾਰ ਬਰਿੰਦਰ ਸਿੰਘ ਜੀ ਸਰਪੰਚ ਸਾਹਿਬ ਦੇ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਹਰ ਤਰੀਕੇ ਦੀ ਸਾਨੂੰ ਫੈਸਿਲਿਟੀ, ਜੋ ਵੀ ਚੀਜ਼ ਦੀ ਜ਼ਰੂਰਤ ਆ, ਸਾਨੂੰ ਪ੍ਰੋਵਾਈਡ ਕਰਵਾ ਰਹੇ ਨੇ। ਇੰਨਾ ਕਹਿੰਦਾ ਹੋਇਆ ਮੈਂ ਜੈ ਮਾਤਾ ਦੀ, ਜੈ ਮਾਤਾ ਦੀ।